ਆ ਜਾਓ ਮਿੱਤਰੋ, ਤੁਹਾਨੂੰ ਅੱਜ ਇੱਕ ਨਵੀਂ ਚੀਜ਼ ਦਿਖਾਵਾਂ। ਤੇ ਉਹ ਸਾਹਮਣੇ ਤੁਸੀਂ ਇੱਕ ਚੱਲਦੀ ਮਸ਼ੀਨ ਦੇਖ ਰਹੇ ਹੋ। ਇਹ ਮਸ਼ੀਨ ਜਿਹੜੀਆਂ ਛੱਲੀਆਂ ਉਹਨਾਂ ਨੂੰ ਅੱਡ ਕਰਕੇ ਉਹ ਮਗਰ ਇੱਕ ਬਾਕਸ ਬਣਿਆ ਹੋਇਆ ਮਿੱਤਰੋ, ਉਹ ਬਾਕਸ ਦੇ ਵਿੱਚ ਪਾਈ ਜਾਂਦੀ ਹੈ। ਤੇ ਆਹ ਮਸ਼ੀਨ ਆਉਣ ਨਾਲ ਆਪਣੇ ਕਿਸਾਨ ਭਰਾਵਾਂ ਨੂੰ ਬਹੁਤ ਫਾਇਦਾ ਹੋਇਆ ਵਾ, ਕਿਉਂਕਿ ਪਹਿਲਾਂ ਆਪਾਂ ਨੂੰ ਛੱਲੀਆਂ ਹੱਥੀਂ ਤੋੜਨੀਆਂ ਪੈਂਦੀਆਂ ਸੀਗੀਆਂ, ਕਿਉਂਕਿ ਬਹੁਤ ਔਖਾ ਹੁੰਦਾ ਸੀਗਾ, ਟਾਈਮ ਬਹੁਤ ਲੱਗਦਾ ਸੀਗਾ। ਤੇ ਹੁਣ ਆਹ ਮਸ਼ੀਨ ਨਾਲ ਥੋੜ੍ਹੇ ਟਾਈਮ ਦੇ ਵਿੱਚ ਹੀ ਬੰਦਾ ਵਿਹਲਾ ਹੋ ਜਾਂਦਾ ਆਹ ਮਸ਼ੀਨ ਦੇ ਨਾਲ। ਤੇ ਮਸ਼ੀਨੀ ਯੁੱਗ ਆ ਬਾਕੀ ਮਿੱਤਰੋ, ਮਸ਼ੀਨੀ ਯੁੱਗ ਦੇ ਨਾਲ ਆਪਾਂ ਨੂੰ ਤੁਰਨਾ ਪੈਣਾ, ਕਿਉਂਕਿ ਸਮਾਂ ਬਹੁਤ ਘੱਟ ਆ ਬੰਦੇ ਕੋਲ ਅੱਜ ਦੇ ਟਾਈਮ ਦੇ ਵਿੱਚ ਤੇ ਕੰਮ ਜ਼ਿਆਦਾ ਹੁੰਦੇ ਆ। ਤੇ ਬਾਕੀ ਆਪਾਂ ਤੁਹਾਨੂੰ ਦੂਰੋਂ ਵੀ ਦਿਖਾ ਰਹੇ ਹਾਂ ਮਸ਼ੀਨ ਚੱਲਦੀ। ਜੇ ਕਿਸੇ ਭਰਾ ਨੇ ਖੇਤੀਬਾੜੀ ਨਾਲ ਸੰਬੰਧਿਤ ਕੋਈ ਵੀ ਮਸ਼ੀਨਰੀ, ਰੂਟਾਵੀਟਰ ਵਗੈਰਾ ਹੈ ਨਾ, ਜਾਂ ਕਣਕ ਬੀਜਣ ਵਾਲੀ ਮਸ਼ੀਨ ਲੈਣੀ ਹੋਵੇ, ਤੇ ਆਹ ਉੱਤੇ ਸਕਰੀਨ 'ਤੇ ਨੰਬਰ ਚੱਲਦਾ, ਇਹ ਨੰਬਰ 'ਤੇ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਹੋ। ਤੇ ਕੋਈ ਵੀ ਮਸ਼ੀਨਰੀ ਲੈਣੀ ਹੋਵੇ ਤਾਂ ਉੱਥੇ ਜਾ ਵੀ ਸਕਦੇ ਹੋ। ਰਾਮਗੜ੍ਹ, ਬਰਨਾਲਾ ਜ਼ਿਲ੍ਹਾ ਦੇ ਵਿੱਚ ਪੈਂਦਾ ਵਾ ਇਹ ਰਾਮਗੜ੍ਹ। ਤੇ ਤੁਸੀਂ ਕਾਲ ਕਰਕੇ ਪੁੱਛ ਲਿਓ, ਬਾਕੀ ਸਾਰੀ ਡਿਟੇਲ ਜੇ ਪੁੱਛਣਾ ਕੁਛ ਵੀ। ਤੇ ਧੰਨਵਾਦ ਸਾਰਿਆਂ ਦਾ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।